ਭੈਣੇ, ਬੁਆਏਫ੍ਰੈਂਡ ਦਾ ਤੇਰਾ ਫੋਨ ਆਇਆ, ਮੰਨ ਚਾਹੇ ਨਾ ਮੰਨ।
ਨਹੀਂ, ਹੈ ਨਹੀਂਗਾ ਮੇਰਾ।
ਉਹ ਦੱਸਦੀ ਤਾਂ ਹੁੰਦੀ ਸੀ ਮੈਨੂੰ ਫੋਨ ਤੇ।
ਨਹੀਂ, ਮੈਂ ਚੌੜ ਕਰਦੀ ਹੁੰਦੀ ਸੀ।
ਤੂੰ ਮੰਨ ਜਾ। ਕੋਈ ਨਹੀਂ ਹੈ, ਕਹਿ ਨਹੀਂ ਹੈ।
ਨਹੀਂ, ਹੈ ਨਹੀਂ।
ਤੂੰ ਸਹੁੰ ਖਾ, ਮੇਰੇ ਸਿਰ ਦੀ ਸਹੁੰ ਖਾ।
ਨਹੀਂ, ਸਹੁੰ ਤਾਂ ਮੈਂ ਨਹੀਂ ਖਾਂਦੀ, ਚੱਲ ਮੰਨ ਲੈਣੀ ਹੈ।
ਮੰਨ ਲੈ, ਮੰਨ ਆਏ ਤੂੰ ਮੰਨਣ ਦਾ ਤਰੀਕਾ ਤਾਂ ਜਮੀ ਜਾਅਲੀ ਹੈ।
ਅੱਛਾ।
ਮੰਨਣ ਦਾ ਤਰੀਕਾ ਹੁਣ ਤੂੰ ਮੈਨੂੰ ਕਰ, ਮੈਂ ਮੰਨ ਕੇ ਹੁਣ।
ਨਹੀਂ ਹੈਗਾ, ਮੈਨੂੰ ਲੱਗਦਾ, ਦੱਸ ਦੇ, ਸੱਚ ਦੱਸ ਦੇ।
ਹੈ ਨਹੀਂ, ਹੈ ਨਹੀਂ ਭੈਣੇ, ਹੈ ਨਹੀਂ ਮੇਰਾ ਬੁਆਏਫ੍ਰੈਂਡ।
ਨਹੀਂ, ਦੱਸ ਦੇ।
ਉਹ ਨਹੀਂ ਹੈਗਾ, ਉਹੀ ਮਰੀ ਜਾਂਦੀ।
ਤੂੰ ਸਹੁੰ ਖਾ ਮੈਨੂੰ।
ਸਹੁੰ ਕਿਉਂ ਖਾਵਾਂ, ਉਹੀ ਮਰੀ ਜਾਂਦੀ ਗੱਲਾਂ, ਹੈ ਨਹੀਂਗਾ। ਫਿਰ ਸਹੁੰ ਕਿਉਂ ਨਹੀਂ ਖਾਂਦੀ ਤੂੰ? ਬਸ ਜਿੱਦ ਕਰਕੇ ਬਸ। ਨਹੀਂ ਹੈਗਾ, ਚੱਲ ਤੈਂ ਕੀ ਲੈਣਾ ਬਸ, ਤੂੰ ਉਹ ਤੋਂ ਕੀ ਲੈਣਾ, ਹੈਗਾ ਹੈਗਾ।
ਠੀਕ।
ਕਿਹੜਾ ਬੁਆਏਫ੍ਰੈਂਡ ਆ, ਉਹ ਬਸ ਗੱਲਾਂ ਵਾਲਾ ਹੀ ਆ।
ਠੀਕ।
ਐਂ ਕਰਕੇ ਠੀਕ ਆ, ਬਣਾਉਣੀ ਗੱਲ। ਹਾਂ, ਆਇਆ ਨਾ
ਮੈਂ ਨਹੀਂ ਪਤਾ ਕਿੱਥੇ ਕਿੱਥੇ ਫਿਰਦਾ ਉਹ ਮਾਰਦਾ। ਕਿਹੜਾ ਕਿਤੇ ਟਿਕ। ਕੀ ਕਹਿਣਾ ਤੁਸੀਂ? ਕੀ ਕਹਿਣਾ ਤੁਸੀਂ? ਕਿਤੇ ਕੁਛ ਨਹੀਂ, ਲੈ ਮੈਂ ਗਿਫਟ ਦੂੰ। ਐ ਜੀ ਗੱਲਾਂ।
ਹਾਂ, ਸਵਾਦ ਆ ਬਣਾਓ ਬਈ, ਰਸ ਜਿਹਾ ਭਰੋ।
ਹਾਂ ਦੀਦੀ, ਨਾਲ ਤੂੰ ਗੱਲ ਕਹਿ ਜਾ ਕਰ, ਹਾਂ ਦੀਦੀ, ਨਾਲ ਤੈਨੂੰ ਆ ਲੱਗੇ ਪਤਾ ਨਹੀਂ ਲੱਗਿਆ।
ਥੱਪੜ ਪੈਣਗੇ ਐਤਕੀਂ ਜੇ ਨਾ ਕੀਤਾ।
ਮਾਸੀ ਨੇ ਆਉਣਾ ਫਿਰ, ਛੇਤੀ ਕੰਮ ਨਹੀਂ।
ਮਾਸੜ ਨੇ ਆਉਣਾ ਇਸ ਤੋਂ ਬਾਅਦ। ਇੱਕ, ਦੋ, ਤਿੰਨ।
ਨਹੀਂ ਦੀਦੀ, ਬੁਆਏਫ੍ਰੈਂਡ ਤਾਂ ਤੁਹਾਡਾ ਕੋਈ ਹੋਣਾ।
ਨਹੀਂ, ਹੈ ਨਹੀਂ, ਨਹੀਂ ਹੈ ਨਹੀਂ, ਮੈਂ ਤੈਨੂੰ ਸੱਚ ਦੱਸਦੀ ਹਾਂ, ਹੈ
ਨਹੀਂ, ਨਹੀਂ ਹੋਣਾ ਵਾ, ਝੂਠ ਬੋਲਦੇ ਤੁਸੀਂ।
ਮੈਨੂੰ ਝੂਠ ਬੋਲਣ ਦਾ ਕੀ ਫਾਇਦਾ ਗਾ?
ਨਹੀਂ, ਫਿਰ ਸਿਰ ਦੀ ਸਹੁੰ ਖਾ ਮੇਰੀ।
ਨਹੀਂ, ਹੈ ਨਹੀਂਗਾ।
ਨਹੀਂ ਹੈਗਾ ਦੀਦੀ, ਤੁਸੀਂ ਮੈਨੂੰ ਫੋਨ ਤੇ ਤਾਂ ਦੱਸਦੇ ਹੁੰਦੇ ਸੀ, ਡੇਲੀ ਤਾਂ ਆਪਣੀ ਗੱਲਾਂ ਹੁੰਦੀਆਂ ਸੀਗੀਆਂ।
ਉਹ ਤਾਂ ਮੈਂ ਤੈਨੂੰ ਚੌੜ ਕਰਦੀ ਹੁੰਦੀ ਸੀ, ਹੈ ਨਹੀਂਗਾ।
ਨਹੀਂ ਹੋਣਾ ਦੀਦੀ।
ਨਹੀਂ, ਹੈ ਨਹੀਂ।
ਚੰਗਾ, ਸਹੁੰ ਖਾ ਫਿਰ।
ਨਹੀਂ, ਤੂੰ ਉਹਦੇ ਤੋਂ ਪੁੱਛ ਕੇ ਕੀ ਲੈਣਾਗਾ? ਹੈਗਾਗਾ, ਇੱਥੇ ਹੀ ਫਿਰਦਾ ਹੋਣਾਗਾ।
ਅੱਛਾ।
ਹਾਂ।
ਚਲ ਠੀਕ ਹੈ, ਮੈਨੂੰ ਫੋਟੋ ਤਾਂ ਦਿਖਾ ਦੀ।
ਨਹੀਂ, ਫੋਟੋ ਤੋਂ ਕੀ ਲੈਣਾ? ਫੋਟੋ ਤੋਂ ਟਿੰਡੇ ਲੈਣੇ, ਬੰਦੇ ਦਿਲ ਚੋਂ ਪਿਆਰ ਕਰੇ।
ਨਹੀਂ, ਫੋਟੋ ਤਾਂ ਦਿਖਾ ਦੀਦੀ।
ਫੋਟੋ ਹੈ ਨਹੀਂ ਮੇਰੇ ਕੋਲ, ਦਿਖਾ ਦੂੰਗੀ, ਇੱਥੇ ਗਲੀਆਂ 'ਚ ਫਿਰਦਾ ਹੋਣਾਗਾ, ਦਿਖਾ ਦੂੰਗੀ ਤੈਨੂੰ।
ਦੀਦੀ, ਗੱਲ ਸੁਣ।
ਹਾਂ।
ਮੈਂ ਤੁਹਾਡੇ ਬੁਆਏਫ੍ਰੈਂਡ ਵਾਸਤੇ ਗਿਫਟ ਵੀ ਲੈ ਕੇ ਆਈ ਹਾਂ।
ਦੁਬਾਰਾ ਗਲੀ 'ਚ ਫਿਰਦਾ ਮੈਂ ਨਹੀਂ ਕਹਿਣਾ, ਤੇ ਮੈਂ ਦਿਖਾ ਦੂੰ, ਹੋਰ ਹੀ ਕਹਿਣਾ। ਉਹ ਕਿ ਤੈਂ ਮੈਨੂੰ ਦੱਸਣਾ ਹੀ ਨਹੀਂ, ਤੈਂ ਲੱਗੇ ਮੁੰਡਾ ਕੋਲ। ਤੂੰ ਪਹਿਲੀ ਹਿੰਟ ਨਹੀਂ ਦਿੰਦੇ ਥੋੜ੍ਹਾ ਜਿਹਾ।
ਮੈਂ ਤਾਂ ਐਂ ਕਹਿੰਦੀ ਬੁੜਾ।
ਕੁਛ ਨਹੀਂ ਕਹਿਣਾ। ਕਿੰਨੀ ਕੁ ਉਮਰ ਹੈ? ਕਿ ਜਵਾਨ ਹੀ ਹੈ।
ਇਹ ਗੱਲ ਤਾਂ ਤਾਂ ਕਹਿ, ਸੋਨੀ ਨਾਲ ਨੀ ਤੂੰ ਗੱਲ ਕਰਾਉਂਦੀ ਹੁੰਦੀ, ਇੱਧਰ ਸੁਨੇਹੇ ਦੇ ਵੀ ਨਹੀਂ ਪਤਾ ਕਿਹੜੇ ਕਿਤੇ ਖੜਦਾ ਹੈ। ਆਹ ਵੀ ਗੱਲ ਜੀ ਇੰਜ ਕਰਦੇ ਨਾ ਯਾਰ।
ਕਿ ਮੈਂ ਤਾਂ ਜੀਜੇ ਵਾਸਤੇ ਗਿਫਟ ਲੈ ਕੇ ਦਿਖਾ। ਉਹ ਪਹਿਲਾਂ ਮੈਂ ਕਿਵੇਂ ਕਿਹਾ, ਜੀਜੇ ਵਾਲਾ ਗਿਫਟ ਲੈ ਕੇ ਆਈ ਆ, ਉਹ ਕਿਵੇਂ ਕਹੇ ਪਹਿਲਾਂ? ਖਬਰ ਕਿੰਨੇ ਕੁ ਦੇ
ਵੀ ਕਿੰਨੇ ਕੁ ਦਾ ਤਾਂ ਜੀਜਾ ਬਣ ਜਾਂਦਾ।
ਖਬਰ ਕਿੰਨੇ ਕੁ ਦਾ ਜੀਜਾ। ਕੀ ਕਹਿਣੀ ਹੈ? ਨਹੀਂ, ਕੁਛ ਨਹੀਂ, ਕੁਛ ਨਹੀਂ।
ਐਂ ਜੀ, ਹਾਂ। ਹਜ਼ਾਰ ਤਾਂ ਨਹੀਂ ਪਾਉਂਦੇ।
ਹਾਂ, ਜੇ ਕਰੂ ਦੂਜੀ ਗੱਲ ਕਰੂ, ਨਹੀਂ, ਕੀ ਕਹਿਣੀ ਹੈ? ਉਹ ਪੁੱਛਣਾ ਦੁਬਾਰੇ, ਉਹ ਕੁਛ ਨਹੀਂ, ਕੁਛ ਨਹੀਂ। ਅੱਛਾ, ਅੱਛਾ। ਐਂ ਕਰੋ, ਥੋੜੀ ਗੱਲਬਾਤ ਹੀ ਬਣ ਨਹੀਂ ਰਹੀ, ਹੋਰ ਦੁਬਾਰੇ, ਦੁਬਾਰਾ ਰਸ ਭਰੋ, ਹੋਰ ਦੁਬਾਰੇ ਕਰੋ।
ਠੀਕ, ਚਲੋ, ਉੱਧਰ ਤੱਕ ਦੇ।
ਚੱਲ। ਡੀਟ ਕਰਤਾ?
ਉੱਥੇ ਦੁਬਾਰਾ।
ਹੋਰ ਦੁਬਾਰੇ, ਦੁਬਾਰੇ।
ਲੱਖਾਂ ਤੱਕ।
ਹਿੱਲਿਆ ਨਾ ਕਰੋ, ਤੂੰ ਇੱਕ ਥਾਂ ਬਹਿ ਜਾ ਕੱਟ। 1, 2, 3।
ਦੀਦੀ, ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਵਾ।
ਨਹੀਂ, ਹੈ ਨਹੀਂ, ਮੈਂ ਤੈਨੂੰ ਸੱਚ ਦੱਸਦੀ ਆ, ਹੈ ਨਹੀਂਗਾ।
ਕਿਉਂ ਝੂਠ ਬੋਲਦੀ ਦੀਦੀ? ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਵਾ।
ਨਹੀਂ, ਝੂਠ ਬੋਲ ਕੇ ਮੈਂ ਟਿੰਡੇ ਲੈਣੇ ਆ?
ਨਹੀਂ, ਤੁਸੀਂ ਮੇਰੇ ਫੋਨ ਤੇ ਦੱਸਦੇ ਤਾਂ ਹੁੰਦੇ ਸੀ।
ਨਹੀਂ, ਉਹ ਤਾਂ ਮੈਂ ਚੌੜ ਕਰਦੀ ਹੁੰਦੀ ਸੀ ਤੈਨੂੰ। ਤੈਨੂੰ ਪਤਾ ਤਾਂ ਹੈਗਾ ਮੇਰਾ ਚੌੜ ਕਰਨ ਦਾ ਸੁਭਾਅ ਆ।
ਤਾਂ ਸੌ ਖਾ ਫਿਰ ਮੇਰੇ ਸਿਰ ਦੀ ਜੇ ਨਹੀਂ ਹੈਗਾ।
ਨਹੀਂ, ਇਹੋ ਜਿਹੇ ਕੰਮਾਂ ਦਾ ਸਹੁੰ ਪਾਈ ਹੁੰਦੀਆਂ।
ਨਹੀਂ ਦੀਦੀ, ਤੁਹਾਨੂੰ ਸੌ ਤਾਂ ਖਾਣੀ ਪੈਣੀ।
ਨਹੀਂ, ਹੈ ਨਹੀਂਗਾ, ਹੈ ਨਹੀਂਗਾ ਵੈਰ ਨੇ।
ਬਸ ਯਾਰ, ਤੂੰ ਤੇਰੀ ਭੈਣ ਦੇ ਲੰਦ ਛੱਡੀ।
ਓਏ, ਤੂੰ ਬੈਗ ਇਧਰੋਂ ਖਿੱਚਣ ਨਾਲੋਂ ਇੱਥੇ ਹੀ ਕੋਲ ਹੀ ਰੱਖ ਲੈ, ਇੱਥੋਂ ਚੱਕ ਕੇ ਕੱਢ ਕੇ ਫੜਾ ਦੀ ਲੱਭ।
ਬੈਗ ਪਹਿਲਾਂ ਸੀਨ ਚੋਰੀ ਪਿਆਗਾ।
ਹੈਂ?
ਸ਼ੀਸ਼ੇ ਚ ਫੋਟੋ ਇਧਰਲੇ ਸਾਈਡ ਤੋਂ, ਇਧਰਲੀ ਸਾਈਡ ਤੂੰ, ਇਧਰਲੀ ਸਾਈਡ ਕੀ ਕੀ ਇਧਰਲੀ ਸਾਈਡ ਆ ਬਾਈ, ਤੂੰ ਇਧਰਲੀ ਸਾਈਡ ਆ ਜਾ। ਵਿੱਚ ਫੋਟੋ ਹੋ ਗਿਆ, ਵਿੱਚ ਹੋ ਗਿਆ, ਹੋਰ ਵਿੱਚ ਆ ਗਈ।
ਮੋਲੇ ਵਾਲੇ।
ਚਲੋ।
ਇਧਰਲੀ ਸਾਈਡ ਆ, ਇਧਰਲੀ ਸਾਈਡ ਵਿੱਚ ਆ।
1, 2, 3।
ਨਹੀਂ ਦੀਦੀ, ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਵਾ ਪੱਕਾ।
ਨਹੀਂ, ਹੈ ਨਹੀਂ, ਨਹੀਂ ਹੈ ਨਹੀਂ। ਤੂੰ ਮੇਰੀ
ਲੈ ਦੀਦੀ, ਤੁਸੀਂ ਮੈਨੂੰ ਦੱਸ ਦੇ ਤਾਂ ਹੁੰਦੇ ਸੀ।
ਬਸ ਓਏ।
ਕੀ ਹੋਇਆ?
ਕੋਈ ਨਾ ਕੋਈ ਨਾ, ਰਿਲੈਕਸ ਹੋ ਜਾਊਗਾ।
ਸਿਰ ਤੋਂ।
ਹਿੱਲਿਆ ਨਾ ਕਰ ਯਾਰ ਤੂੰ। 1, 2, 3।
ਨਹੀਂ ਦੀਦੀ, ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਪੱਕਾ।
ਨਹੀਂ, ਤੂੰ ਮੇਰੀ ਛੋਟੀ ਭੈਣ ਹੈ ਨਾ?
ਹਾਂ।
ਤੈਨੂੰ ਮੇਰੇ ਤੇ ਯਕੀਨ ਹੈ ਨਾ? ਕੋਈ ਨਹੀਂ, ਮੇਰੇ ਤਾਂ ਗੱਲ ਹੀ ਨਹੀਂ ਇਹੋ ਜੀ।
ਨਹੀਂ ਦੀਦੀ, ਤੁਸੀਂ ਮੈਨੂੰ ਦੱਸਦੇ ਹੁੰਦੇ ਸੀ ਫੋਨ ਤੇ।
ਨਹੀਂ, ਮੈਂ ਕਿੱਥੋਂ ਇਹੋ ਜਿਹੀ, ਮੈਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ।
ਦੱਸਿਆ ਨਹੀਂ ਸੀ ਤੁਸੀਂ ਮੈਨੂੰ ਫੋਨ ਤੇ ਫੋਨ ਕਰਕੇ?
ਨਹੀਂ, ਚੌੜ ਕਰਦੀ ਹੁੰਦੀ ਸੀ ਮੈਂ। ਤੂੰ ਉਹਦੇ ਤੋਂ ਕੀ ਲੈਣਾ ਇਹੋ ਜਿਹੀਆਂ ਗੱਲਾਂ ਕਰਕੇ?
ਬਸ ਹੁਣ ਤੂੰ ਉਹਦੇ ਤੋਂ ਕੀ ਲੈਣਾ?
ਸੌ ਖਾ ਫਿਰ।
ਤੇ ਹਾਂ, ਫਿਰ ਮੈਂ ਤਾਂ ਦੱਸਣਾ ਹੀ, ਤੂੰ ਕੀ ਲੈਣਾ?
ਉਹਦੇ ਤੋਂ।
ਯਾਰ ਰਿਲੈਕਸ ਹੋ, 2 ਮਿੰਟ ਰਹਿ ਗਏ। ਕੱਟ ਕੇ, ਕੱਟ ਕੇ ਲਾ।
ਇੱਕ ਤੂੰ ਨਾ ਗੱਲ ਟੁੱਟਣ ਦੇ।
ਠੀਕ ਹੈ।
ਹਾਂ।
ਕੀ ਫਾਇਦਾ?
ਤੈਨੂੰ ਚੰਗਾਊਂਗਾ ਜੇ ਫੇਰ ਨਹੀਂ
ਲੈ ਮਰ ਜਾਣਾ।
ਓਏ, 10 ਵਾਰੀ ਹੋ ਗਿਆ ਤਾਂ 10 ਤੋਂ।
ਨਹੀਂ, ਤੁਸੀਂ ਇਹ ਚੌੜ ਕਰ ਲੈਣੇ, ਮੈਨੂੰ ਪਤਾ
ਨਾ ਨਹੀਂ, ਚੱਲ ਚੱਲ।
ਇਹਨੂੰ ਦੱਸੀ ਯਾਰ ਝੁੰਡੇ ਲੈ। 1, 2, 3।
ਨਹੀਂ ਦੀਦੀ, ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਵਾ।
ਨਹੀਂ, ਮੇਰੀ ਗੱਲ ਸੁਣ। ਤੂੰ ਮੇਰੀ ਛੋਟੀ ਭੈਣ ਹੈ ਨਾ?
ਹਾਂਜੀ।
ਮੈਂ ਤੈਨੂੰ ਦਿਲ ਤੋਂ ਸੱਚੀ ਗੱਲ ਦੱਸੂਗੀ, ਮੇਰਾ ਕੋਈ ਇਹੋ ਜਿਹਾ ਚੱਕਰ ਨਹੀਂ।
ਨਹੀਂ, ਤੁਸੀਂ ਮੈਨੂੰ ਫੋਨ ਤੇ ਤਾਂ ਦੱਸਿਆ ਸੀਗਾ।
ਨਹੀਂ, ਮੈਂ ਨਹੀਂ ਕਿਸੇ ਨੂੰ ਪਿਆਰ ਕਰਦੀ।
ਨਹੀਂ ਕਰਦੀ ਤਾਂ ਹੈਗੀ ਦੀਦੀ।
ਤੈਨੂੰ ਮੇਰੇ ਤੇ ਯਕੀਨ ਹੈ ਨਾ, ਸ਼ਿੰਦੀ ਕਿਸੇ ਨੂੰ ਪਿਆਰ ਨਹੀਂ ਕਰਦੀ, ਮੈਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ।
ਚਲ ਠੀਕ ਹੈ, ਸੌ ਖਾ ਫਿਰ ਮੇਰੇ ਸਿਰ।
ਨਹੀਂ, ਮੈਂ ਸਹੁੰ ਨਹੀਂ ਖਾਂਦੀ।
ਨਹੀਂ ਖਾ ਦੀਦੀ, ਫਿਰ ਮੈਨੂੰ ਦੱਸ।
ਨਹੀਂ ਹੈਗਾ ਗਾ।
ਅੱਛਾ, ਫੋਟੋ ਤਾਂ ਦਿਖਾ ਮੈਨੂੰ।
ਨਹੀਂ, ਫੋਟੋ ਤੈਨੂੰ ਮੈਂ ਕੀ ਦਿਖਾਵਾਂ, ਉਹ ਤਾਂ ਹਰੇਕ ਦਾ ਜੀਜਾ ਬਣ ਜਾਂਦਾ।
ਅੱਛਾ
ਤੇ ਹੋਰ।
ਪਹਿਲੀ ਗਲਤੀ ਕਰਦੇ ਯਾਰ।
ਹੋਰ।
ਟਾਈਮ ਲੈ, ਟਾਈਮ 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 ਥੋੜਾ।
ਮੈਂ ਤਾਂ ਉਹ ਬਾਅਦ ਚ ਕਹੂੰ।
ਐਂਡ ਤੇ ਗਈ।
ਹਾਏ ਵੇ, ਜੀਜੇ ਨੂੰ ਬਾਹਰ ਲਿਆ ਦੇ।
ਠੀਕ ਹੈ, ਸ਼ਾਟ ਨਹੀਂ ਯਾਰ। ਥੋੜਾ ਟਾਈਮ ਹੈ। ਇਹ ਦੋ ਬਈ ਤੁਹਾਡੀ ਦੋਨਾਂ ਦੇ ਨਾ ਟੱਟੇ ਮੂੰਹ ਤੇ ਮਾਰੂੰਗਾ ਫੇਰ ਨਾ।
ਚੱਲ ਨਹੀਂ ਹੁਣ।
ਇੱਕ, ਦੋ, ਤਿੰਨ।
ਨਹੀਂ ਦੀਦੀ, ਬॉयਫ੍ਰੈਂਡ ਤਾਂ ਤੁਹਾਡਾ ਹੋਣਾ।
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਛੋਟੀ ਭੈਣ ਹੈ ਨਾ?
ਹਾਂਜੀ।
ਮੈਂ ਤੈਨੂੰ ਸੱਚੀ ਗੱਲ ਦੱਸਦੀ ਨਾ, ਮੇਰਾ ਕੋਈ ਇਹੋ ਜਿਹਾ ਚੱਕਰ ਨਹੀਂ, ਮੈਂ ਕਿਸੇ ਨੂੰ ਪਿਆਰ ਨਹੀਂ ਕਰਦੀ।
ਨਹੀਂ ਦੀਦੀ, ਤੁਸੀਂ ਮੈਨੂੰ ਫੋਨ ਤੇ ਦੱਸਿਆ ਨਹੀਂ ਸੀ।
ਨਹੀਂ, ਸ਼ਿੰਦੀ ਕਿਸੇ ਨੂੰ ਪਿਆਰ ਕਰ ਲੂਗੀ, ਮੈਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ।
ਤੇ ਫਿਰ ਫੋਨ ਤੇ ਤਾਂ ਦੱਸਿਆ ਤੁਸੀਂ ਮੈਨੂੰ।
ਨਹੀਂ, ਮੈਂ ਚੌੜ ਕਰਦੀ ਹੁੰਦੀ ਸੀ ਉਦੋਂ ਤੇਰੇ।
ਨਹੀਂ ਨਹੀਂ, ਦੱਸੋ ਮੈਨੂੰ।
ਨਹੀਂ ਨਹੀਂ, ਹੈ ਨਹੀਂ ਗਾ।
ਭੈਣ ਵੀ।
ਨਹੀਂ, ਹੈ ਨਹੀਂ।
ਸੌਂਹ ਖਾ ਕੇ ਮੇਰੇ ਸਿਰ ਦੀ।
ਨਹੀਂ, ਚੱਲ ਮੈਂ ਦੱਸ ਦੇਣੀ, ਤੂੰ ਬਾਹਲਾ ਕਰਦੀ ਆ ਤਾਂ। ਨਹੀਂ, ਹੈਗਾ ਗਾ ਇੱਕ।
ਅੱਛਾ।
ਤੂੰ ਤਾਂ ਮੈਨੂੰ ਬਹੁਤ ਪਿਆਰ ਕਰਦਾ ਵਾ।
ਸੋਹਣਾ ਵਧੀਆ?
ਸੋਹਣਾ ਗਾ, ਮੁੰਡਾ ਕੁੰਡਾ ਕੱਢ ਕੇ।
ਅੱਛਾ।
ਉਹਦੀ ਨਹੀਂ, ਫੋਟੋ ਤਾਂ ਹੈ ਨਹੀਂ ਗੀ ਮੇਰੇ ਕੋਲੇ, ਪਰ ਫੋਟੋ ਤੋਂ ਕੀ ਲੈਣਾ ਜੇ ਕੋਈ ਦਿਲੋਂ ਪਿਆਰ।
ਤੇਰੀ ਫੋਟੋ ਤਾਂ ਦਿਖਾ ਮੈਨੂੰ। ਫੋਟੋ ਤਾਂ ਹੋਣੀ ਦੀਦੀ ਤੇਰੇ ਕੋਲੇ।
ਫੋਟੋ ਹੈ ਨਹੀਂ, ਮੈਂ ਦੱਸ ਹੀ ਦਿੱਤਾ ਬੈਰ ਨੇ, ਫੋਟੋ ਹੈ ਨਹੀਂ, ਨਹੀਂ ਹੈ ਨਹੀਂ।
ਅੱਛਾ, ਤੇ ਗੱਲ ਸੁਣ ਮੇਰੀ।
ਦੱਸ।
ਨਹੀਂ, ਮੈਂ ਤੁਹਾਡੇ ਬॉयਫ੍ਰੈਂਡ ਵਾਸਤੇ ਗਿਫਟ ਲੈ ਕੇ ਆਈ ਸੀ।
ਉਹਦੇ ਵਾਸਤੇ?
ਹਾਂਜੀ।
ਦਿਖਾ।
ਏਦਾਂ ਨਹੀਂ ਦਿਖਾਉਣਾ ਮੈਂ।
ਹੋਰ ਕਿਵੇਂ ਦਿਖਾਵੇਂ?
ਤੁਹਾਡੇ ਵਾਸਤੇ ਵੀ ਲੈ ਕੇ ਆਈ ਦੀਦੀ ਮੈਂ।
ਤੇ ਮੇਰੇ ਬਾਰੇ ਸੱਚ ਕੀ ਲੈ ਕੇ ਆਈ ਆ?
ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਈ ਸੋਹਣਾ।
ਤੂੰ ਸੂਟ ਤਾਂ ਪਏ ਰਹਿੰਦੇ ਬੈਗ 'ਚ ਹੀ, ਤੇ ਮੈਨੂੰ ਉਹ ਦਿਖਾ ਕੀ ਲੈ ਕੇ ਆਈ ਆ।
ਆਹ ਸੀ ਗਿਫਟ ਮੇਰੇ ਕੋਲ ਦੀਦੀ।
ਦਿਖਾ। ਵਾਹ ਕੁੜੇ, ਇੰਨੀ ਸੋਹਣੀ ਘੜੀ।
ਹੂੰ।
ਵੀ ਰੋਕ ਮੂੰਹ ਗੁੱਟ ਤੇ ਬੰਨ੍ਹ ਕੇ ਤੇ ਐਂ ਕਹੋ ਸ਼ਿੰਦੀ ਨੇ ਦਿੱਤੀ ਹੈ ਨਿਸ਼ਾਨੀ।
ਤੇ ਮੈਨੂੰ ਕਦੋਂ ਦਿਖਾਉਣੀ ਦੀਦੀ ਜੀਜਾ?
ਨਹੀਂ, ਦਿਖਾ ਦੂੰਗੀ, ਕੋਈ ਨਹੀਂ, ਐਡੀ ਕਾਹਲ ਕੇ ਤੂੰ ਇੱਥੇ ਹੀ ਆ।
ਨਹੀਂ, ਮੈਨੂੰ ਦਿਖਾ ਕੇ ਲਿਆਓ।
ਹੁਣ ਮੈਂ ਹੁਣ ਮੈਂ ਉਹਦੇ ਨਾਲ ਗੱਲ ਕਰੂੰਗੀ, ਰਾਤ ਬਰਾਤੇ ਕਦੇ ਫੜਾਉਂਗੀ।
ਮੈਂ ਤਾਂ ਵੇਖਣਾ। ਹੈਂ?
ਤੇ ਹੋਰ ਫੜਾਈ ਚੰਗਾ ਵਾ।
ਸੱਚੀ?
ਤੇ ਹੋਰ ਪੈਸੇ ਧੇਲੇ ਦੇ ਦੇ ਮੈਨੂੰ ਉਹਦੀ।
ਤੇ ਮੈਨੂੰ ਤਾਂ ਦਿਖਾ ਦਿਓ, ਮੈਨੂੰ ਵੀ ਮਿਲਾ ਦਿਓ ਉਹਨਾਂ ਨਾਲ।
ਨਹੀਂ, ਮਿਲਾ ਦੂੰਗੀ, ਤੂੰ ਕਾਹਲ ਕਾਹਤੋਂ ਕਰਦੀ ਆ? ਉਂਗਲ ਫੜਦੀ ਫੜਦੀ ਮੁਰਚੇ ਨੂੰ ਪਈ।
ਜੀ, ਤੁਸੀਂ ਏਦਾਂ ਕਾਹਤੋਂ ਕਰਦੇ ਹੁੰਦੇ ਹੋ?
ਕੋਈ ਨਹੀਂ, ਦਿਖਾ ਦੂੰਗੀ ਮੈਂ। ਵਾਹ।
ਸੋਹਣਾ ਵਾ ਗਿਫਟ?
ਬਹੁਤ ਸੋਹਣਾ, ਮੇਰੇ ਤਾਂ ਦਿਲ ਨੂੰ ਲੱਗ ਗਿਆ।
ਸੱਚੀ?
ਜਦੋਂ ਆਏ ਚੱਲ ਕੋਈ ਨਹੀਂ, ਸੂਟ ਤਾਂ ਚੱਲ ਮੈਂ ਸਮਾ ਲੂੰਗੀ।
ਸੂਟ ਵੀ ਬਹੁਤ ਸੋਹਣੇ ਲੈ ਕੇ ਆਈ ਮੈਂ ਤੁਹਾਡੇ ਵਾਸਤੇ। ਹਾਂ।
ਉਹ ਵੀ ਮੈਂ ਆਪਣੀ ਫਰੈਂਡ ਕੋਲੇ ਪਾ ਕੇ ਜਾਊਂ।
ਅੱਛਾ।
ਦੱਸੀ ਨਾ ਹੁਣ ਕਿਸੇ ਨੂੰ।
ਠੀਕ।
ਤੇ ਮੈਂ ਤੈਨੂੰ ਪੁੱਛਦੀ ਆ ਗੱਲ।
ਹਾਂਜੀ।
ਤੇ ਤੇਰਾ ਚੱਕਰ ਤੂੰ ਦੱਸਦੀ ਹੁੰਦੀ ਸੀ ਕਿਸੇ ਨੂੰ?
ਨਹੀਂ ਦੀਦੀ, ਮੇਰਾ ਕਿੱਥੇ ਚੱਕਰ ਕਿਸੇ ਨਾਲ।
ਦੱਸਦੀ ਹੁੰਦੀ ਸੀ, ਮੰਨ ਜਾ।
ਨਹੀਂ ਨਹੀਂ ਦੀਦੀ, ਮੇਰਾ ਨਹੀਂ ਹੈਗਾ ਕੋਈ।
ਮੈਨੂੰ ਗੋਲੀਆਂ ਖੇਡਣੀਆਂ ਸਿਖਾਣਾ ਤੂੰ।
ਨਹੀਂ ਦੀਦੀ, ਸੱਚੀ, ਮੈਂ ਤੁਹਾਨੂੰ ਝੂਠ ਬੋਲ ਸਕਦੀ ਕਦੇ?
ਇਹ ਤਾਂ ਹੋ ਹੀ ਨਹੀਂ ਸਕਦਾ।
ਨਹੀਂ ਹੈਗਾ ਦੀਦੀ।
ਪੱਕਾ?
ਸੱਚੀ।
ਤੇ ਤੂੰ ਕਦੇ ਨਾ ਕਦੇ ਦੱਸ ਦੇਣਾ।
ਨਹੀਂ ਦੀਦੀ, ਨਹੀਂ ਹੈਗਾ।
ਮੰਨ ਜਾ।
ਨਹੀਂ ਹੈਗਾ।
ਦੇਖ ਲੈ, ਬੋਤੀ ਬੋਹੜ ਥੱਲੇ ਆ ਹੀ ਜਾਂਦੀ ਹੈ।
ਨਹੀਂ ਹੈਗਾ ਦੀਦੀ।
ਹੈ ਨਹੀਂ ਗਾ?
ਨਹੀਂ।
ਪੱਕਾ?
ਪੱਕਾ।
ਤੇ ਮੇਰੀ ਗੱਲ ਸੁਣ, ਤੂੰ ਮੇਰੀ ਭੈਣ ਹੈ ਨਾ?
ਹਾਂਜੀ।
ਇੱਥੇ ਇੱਜ਼ਤ ਬਣਾ ਕੇ ਰਹਿਣਾ।
ਠੀਕ ਹੈ ਦੀਦੀ।
ਠੀਕ ਆ?
ਹਾਂ।
ਤੇ ਕਿਸੇ ਦੇ ਮੂੰਹ ਨਹੀਂ ਲੱਗਣਾ ਬੇਫਾਲਤੂ, ਗੰਦੇ ਲੋਕ ਆ ਇੱਥੋਂ।
ਪਰ ਜੀਜਾ ਤਾਂ ਦਿਖਾਉਣਾ ਪੈਣਾ ਤੁਹਾਨੂੰ ਮੈਨੂੰ।
ਨਹੀਂ, ਕੋਈ ਨਹੀਂ, ਦਿਖਾ ਦੂੰਗੀ।
ਕਦੋਂ ਦਿਖਾਓਗੇ ਤੁਸੀਂ?
ਜੀਜੇ ਤੇ ਚੜ ਗਈ, ਕੋਈ ਨੀ, ਦਿਖਾ ਦੂੰਗੀ।
ਨਾ ਹੀ ਤੁਸੀਂ ਫੋਟੋ ਦਿਖਾ ਰਹੇ ਹੋ।
ਨਹੀਂ, ਫੋਟੋ ਤਾਂ ਮੇਰੇ ਦਿਲ 'ਚ ਆ।
ਅੱਛਾ।
ਆ ਫੁੱਲ 'ਚ ਵੜੀ ਪਈ ਆ।
ਇਹ ਤੁਸੀਂ ਕਦੋਂ ਬਣਵਾ ਲਏ?
ਤੈਨੂੰ ਦੱਸਿਆ ਤਾਂ ਹੈਗਾ, 4-5 ਮਹੀਨੇ ਹੋ ਗਏ।
ਬਹੁਤ ਚੇਂਜ ਹੋ ਗਈ ਇੱਥੇ ਆ ਕੇ ਤੂੰ।
ਚੇਂਜ ਹੋਣਾ ਪੈਂਦਾਗਾ ਭੈਣੇ।
ਹੈਂ?
ਅੰਦਰ ਬਹਿੰਦੀਆਂ ਤਾਂ ਚੂਹੇ ਖਾਂਦੇ, ਬਾਹਰ ਨਿਕਲਦੀਆਂ ਬੰਦੇ ਖਾਂਦੇ ਆ।
ਪਿੰਡ ਤਾਂ ਕਿਸੇ ਵੱਲ ਵੇਖਦੇ ਵੀ ਨਹੀਂ ਸੁਣਦੇ।
ਤੇ ਇੱਥੇ ਬਹੁਤ ਵਧੀਆ ਪਿੰਡ ਆ ਕੋਟ ਦੋਨਾ।
ਹੈਂ?
ਜੀ ਲੱਗ ਗਿਆ ਮੇਰਾ।
ਅੱਛਾ।
ਮੈਂ ਤਾਂ ਮੇਰੀ ਸਹੇਲੀ ਦੇ ਗੁਣ ਗਾਉਣੀ ਆ, ਜਿਹੜੀ ਨੇ ਇੱਥੇ ਮੇਰੇ ਪੈਰ ਲਾ ਇਸ ਘਰੇ।
ਮੈਨੂੰ ਜੀਜਾ ਦਿਖਾਓ ਜਲਦੀ ਜਲਦੀ, ਠੀਕ ਹੈ?
ਉਹ ਮੈਂ ਮਰ ਜਾਣੀ, ਜੀਜਾ ਦਿਖਾ ਦੂੰਗੀ, ਦਿਖਾ ਦੂੰਗੀ, ਦਿਖਾ ਦੂੰਗੀ।
ਕਦੋਂ ਦਿਖਾਉਂਗੇ ਦੀਦੀ ਤੁਸੀਂ? ਦਿਖਾਉਣਾ ਨਹੀਂ ਮੈਨੂੰ ਪਤਾ ਚੱਲ।
ਦਿਖਾ ਦੂੰਗੀ।
ਕਦੋਂ?
ਚੱਲ ਕੋਈ ਨਹੀਂ, ਮੇਰੀ ਗੱਲ ਸੁਣ।
ਹਾਂ।
ਤੂੰ ਉੱਥੇ ਬੈਠ ਆ, ਬੈ ਹਾਂ, ਮੈਨੂੰ ਫੜਾ, ਮੈਂ ਰੱਖੂੰਗੀ। ਤੇਰਾ ਕੀ ਪਤਾ ਕਿੱਧਰ ਸੱਟ ਦੇ। ਤੇ ਮੈਂ ਆਹੋ, ਮੈਂ ਰੱਖ ਦੇਗੀ ਅੰਦਰ।
ਆ ਸੂਟ ਵੀ ਸਾਂਭਦੇ ਉਹਦੇ ਵਿੱਚ ਫਿਰ। ਠੀਕ ਹੈ।
ਤੂੰ ਉਹਨੇ ਰੈਸਟ ਕਰ ਲੈ।
ਚੰਗਾ ਦੀਦੀ।
ਮੇਰੀ ਭੈਣ ਆਪ ਜੀਜੇ ਵਾਸਤੇ ਗਿਫਟ ਤਾਂ ਸੋਹਣਾ ਲੈ ਕੇ ਆਈ ਹੈ।
ਕਿਵੇਂ ਰਿਹਾ?
ਠੀਕ ਹੈ, ਠੀਕ ਹੈ, ਥੋੜਾ ਜਿਹਾ ਬਸ।
ਨਹੀਂ ਜੀ, ਬॉयਫ੍ਰੈਂਡ ਤਾਂ ਤੁਹਾਡਾ ਹੋਣਾ ਵਾ।
ਨਹੀਂ, ਮੇਰੀ ਗੱਲ ਸੁਣ, ਤੂੰ ਮੇਰੀ ਛੋਟੀ ਭੈਣ ਹੈ ਨਾ?
ਹਾਂ।
ਨਹੀਂ, ਇਹੋ ਜੀ ਮੇਰੀ ਕੋਈ ਗੱਲ ਨਹੀਂ।
ਨਹੀਂ ਦੀਦੀ, ਤੁਸੀਂ ਮੈਨੂੰ ਫੋਨ ਤੇ ਦੱਸਿਆ ਸੀਗਾ।
ਨਹੀਂ, ਉਹ ਤਾਂ ਮੈਂ ਚੌੜ ਨਹੀਂ, ਮੈਂ ਚੌੜ ਕਰਦੀ ਹੁੰਦੀ ਸੀ, ਵੈਰ ਨੇ ਚੌੜ ਕਰਦੀ ਹੁੰਦੀ ਸੀ।
ਕਹਿੰਦੇ ਮੇਰੇ ਬॉयਫ੍ਰੈਂਡ ਹੈ। ਸੌ ਖਾ ਫਿਰ ਮੇਰੀ ਜੇ ਨਹੀਂ ਹੈਗਾ।
ਨਹੀਂ, ਤੈਨੂੰ ਲੱਗਦਾ ਸ਼ਿੰਦੀ ਕਿਸੇ ਨੂੰ ਪਿਆਰ ਕਰ ਲੂਗੀ? ਮੈਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ।
ਤੁਸੀਂ ਫਿਰ ਮੈਨੂੰ ਕਿਹਾ ਤਾਂ ਹੈਗਾ ਸੀ ਫੋਨ ਤੇ।
ਨਹੀਂ, ਮੈਂ ਚੌੜ ਕਰਦੀ ਹੁੰਦੀ ਸੀ ਅੜਿਆ, ਛੱਡ ਪਰੇ ਤੂੰ।
ਇੱਧਰ ਕੀ ਬੈਂਗਣ ਝਾੜਨਾ ਕੈਮਰੇ।